ਗੁਰੂ ਪਿਆਰੀ ਗੁਰਸਵਾਰੀ ਸਾਜੀ ਨੂੰ ਅੱਜ ਸਾਧ ਸੰਗਤ ਜਿਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਨਗਰ ਬਾਬਾ ਬਕਾਲਾ ਦੇ ਨੇੜੇ ਹੀ ਨਗਰ ਹੈ ਬਤਾਲਾ ਇਸ ਨਗਰ ਦੇ ਲੋਕ ਵੀ ਸੱਚਮੁੱਚ ਬਤਾਲੇ ਹੀ ਹਨ ਕੀ ਹੋਇਆ ਸਾਰਾ ਨਗਰ ਸਖੀ ਸਰਵਰ ਦੀ ਪੂਜਾ ਕਰਦਾ ਹੈ ਤੇ ਇਸ ਨਗਰ ਦੇ ਵਿੱਚ ਇੱਕ ਬੀਬੀ ਵਿਆਹ ਕੇ ਆਉਂਦੀ ਹੈ ਜੇ ਜੋ ਗੁਰੂ ਘਰ ਤੇ ਸਰਦਾ ਭਾਵਨਾ ਰੱਖਦੀ ਹੈ ਬਾਣੀ ਦਾ ਜਾਪ ਕਰਦੀ ਹੈ ਵਾਹਿਗੁਰੂ ਵਾਹਿਗੁਰੂ ਸਿਮਰਨ ਹਰ ਵਕਤ ਕਰਦੀ ਰਹਿੰਦੀ ਹੈ ਤੇ ਇਸ ਦਾ ਸਾਰਾ ਪਰਿਵਾਰ ਸਖੀ ਸਰਵਰ ਦਾ ਪੁਜਾਰੀ ਹੈ ਇਸ ਬੀਬੀ ਨੂੰ ਹਰ ਰੋਜ਼ ਛਿੜਕਿਆ ਜਾਂਦਾ ਹੈ ਕਿ ਤੂੰ ਕੀ ਜਪਦੀ ਰਹਿਣੀ ਹੈ ਆਪਾਂ ਸਖੀ ਸਰਵਰ ਦੀ ਪੂਜਾ ਕਰਦੇ ਹਾਂ ਤੇ ਤੂੰ ਮੂੰਹ ਦੇ ਵਿੱਚ ਕੀ ਗੁਣਗੁਣ ਕਰਦੀ ਰਹਿਣੀ ਹੈ ਇਹ ਬੀਬੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਹੈ ਇਸ ਦਾ ਘਰ ਵਾਲਾ ਵੀ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਜਾਂਦਾ ਹੈ ਤੇ ਪਰਿਵਾਰ ਵਾਲੇ ਸਾਰੇ ਇਨਾਂ ਨਾਲ ਉਹਨਾਂ ਤਾਂ ਤੋੜ ਕੇ ਵੱਖਰਾ ਕਰ ਦਿੰਦੇ ਨੇ ਇਹਨਾਂ ਨੂੰ ਉਹ ਦੋਵੇਂ ਜਾਣੇ ਆਪਣਾ ਸਮਾਂ ਬਤੀਤ ਕਰ ਰਹੇ ਨੇ ਨਗਰ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ ਲੱਗ ਲੇ ਪਿੰਡਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲ ਰਹੇ ਨੇ ਕੁਝ ਸਮੇਂ ਬਾਅਦ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਬੜੇ ਪਿਆਰ ਦੇ ਨਾਲ ਸਤਿਗੁਰਾਂ ਦਾ ਆਸ਼ੀਰਵਾਦ ਲੈ ਕੇ ਪੁੱਤਰ ਦਾ ਨਾਮ ਪੱਲਾ ਰੱਖ ਦਿੱਤਾ ਪੱਲਾ ਪੁੱਤਰ ਦਾ ਨਾਮ ਪੱਲਾ ਰੱਖ ਦਿੱਤਾ ਤੇ ਗੁਰੂ ਘਰ ਦਾ ਨਾਮ ਇਸ ਪੱਲੇ ਨੂੰ ਜਪਾਉਂਦੇ ਨੇ ਵਾਹਿਗੁਰੂ ਸਿਮਰਨ ਕਰਵਾਉਂਦੇ ਨੇ ਦੋਵੇਂ ਜਾਣੇ ਸਮਾਂ ਬਤੀਤ ਹੁੰਦਾ ਹੈ ਕਿ ਇਸ ਬੀਬੀ ਦਾ ਪਤੀ ਚੜ੍ਹਾਈ ਕਰ ਜਾਂਦਾ ਹੈ ਲਾਗਲੇ ਪਿੰਡਾਂ ਦਾ ਕੰਮ ਕਰਕੇ ਇਹ ਬੀਬੀ ਆਪਣੇ ਪੁੱਤਰ ਨੂੰ ਪਾਲਦੀ ਹੈ ਪੁੱਤਰ ਵੱਡਾ ਹੋ ਜਾਂਦਾ ਹੈ ਕੀ ਵੇਖਦਾ ਹੈ ਕਿ ਨਗਰ ਦੇ ਸਾਰੇ ਲੋਕ ਸਖੀ ਸਰਵਰ ਦੇ ਪੁਜਾਰੀ ਨੇ ਦਰਸ਼ਨ ਕਰਨ ਲਈ ਪਹਾੜਾਂ ਦੇ ਵਿੱਚ ਜਾਂਦੇ ਨੇ ਹਰ ਸਾਲ ਤੇ ਆਪਣੀ ਮਾਂ ਨੂੰ ਪੁੱਛਦਾ ਹੈ ਮਾਂ ਸਾਰੇ ਲੋਕ ਪਹਾੜਾਂ ਦੇ ਵਿੱਚ ਦਰਸ਼ਨ ਕਰਨ ਜਾਂਦੇ ਨੇ ਸਖੀ ਸਰਵਰ ਦੇ ਆਪਾਂ ਕਿਉਂ ਨਹੀਂ ਜਾਂਦੇ ਮਾ ਆਖਣ ਲੱਗੀ ਪੁੱਤਰ ਆਪਣਾ ਗੁਰੂ ਨਾਨਕ ਹੈ ਆਪਾਂ ਗੁਰੂ ਨਾਨਕ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਨਾਨਕ ਨੂੰ ਹੀ ਮੰਨਦੇ ਹਾਂ ਮਾ ਹੁਣ ਕੌਣ ਨੇ ਗੁਰੂ ਨਾਨਕ ਦੀ ਗੱਦੀ ਦੇ ਉੱਤੇ ਆਖਣ ਲੱਗੀ ਪੁੱਤਰ 6ਵੇਂ ਸਤਿਗੁਰੂ ਇਸ ਵਕਤ ਗੁਰਗੱਦੀ ਤੇ ਬਿਰਾਜਮਾਨ ਨੇ ਤੇ ਜਦੋਂ ਆਪਾਂ ਪੁਕਾਰਾਂਗੇ ਆਪਾਂ ਨੂੰ ਦਰਸ਼ਨ ਦੇਣ ਆਪ ਹੀ ਆ ਜਾਣੇ ਸਤਿਗੁਰੂ ਮਹਾਰਾਜ ਨੇ ਆਪ ਹੀ ਆਪਾਂ ਨੂੰ ਦਰਸ਼ਨ ਦੇਣ ਆ ਜਾਣਾ ਹੈ ਆਪਣੇ ਘਰ ਤੇ ਤੂੰ ਉਹਨਾਂ ਦਾ ਨਾਮ ਸਿਮਰਨਾ ਕਰ ਵਾਹਿਗੁਰੂ ਜਾਪ ਨਿਰੰਤਰ ਜਾਰੀ ਰੱਖ ਜਦੋਂ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਆਪ ਹੀ ਦਰਸ਼ਨ ਦੇ ਕੇ ਜਾਣੇ ਨੇ ਆਪਾਂ ਨੂੰ ਮਾ ਜਦੋਂ ਮੈਨੂੰ ਦਰਸ਼ਨ ਦੇਣ ਆਏ ਤੇ ਮੈਂ ਕੀ ਭੇਟ ਕਰਾਂ ਮਾਂ ਆਖਣ ਲੱਗੀ ਪੁੱਤਰ ਜਦੋਂ ਵੀ ਕੋਈ ਮਹਾਪੁਰਸ਼ ਆਉਂਦੇ ਨੇ ਤੇ ਉਹਨਾਂ ਨੂੰ ਭੇਟਾ ਦੇ ਰੂਪ ਕੁਝ ਰੱਖੀਦਾ ਹੈ ਤੂੰ ਇਸ ਤਰ੍ਹਾਂ ਕਰ ਆ ਗੁੜ ਗੁੜ ਦੀ ਪੇਲੀ ਗੁੜ ਦੀਆਂ ਦੋ ਡਲੀਆਂ ਦੇ ਦਿੱਤੀਆਂ ਮਾਂ ਨੇ ਭਗਤ ਪੱਲੇ ਨੇ ਆਪਣੇ ਪੱਲੇ ਦੇ ਨਾਲ ਬਨ ਲਈਆਂ ਆਖਣ ਲੱਗੀ ਜਦੋਂ ਵੀ ਸਤਿਗੁਰੂ ਮਹਾਰਾਜ ਆਈ ਜੇ ਤੂੰ ਖੇਤ ਕੰਮ ਕਰਦਾ ਹੋਇਆ ਜਾਂ ਬਾਹਰ ਕਿਤੇ ਕੰਮ ਕਰਦਾ ਹੋਇਆ ਸਤਿਗੁਰੂ ਮਹਾਰਾਜ ਦਰਸ਼ਨ ਦੇਣ ਆਏ ਤਾਂ ਇਹ ਗੁੜ ਦੀਆਂ ਡਲੀਆਂ ਰੱਖ ਕੇ ਸਤਿਗੁਰੂ ਮਹਾਰਾਜ ਨੂੰ ਪ੍ਰਣਾਮ ਕਰਨਾ ਹੈ ਆਖਣ ਲੱਗਿਆ ਸਤਿਬਚਨ માં ਅੱਜ ਭਗਤ ਪੱਲਾ 6ਵੇਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਹਰ ਸਮੇਂ ਅਰਦਾਸਾਂ ਬੇਨਤੀਆਂ ਕਰਦਾ ਰਹਿੰਦਾ ਹੈ ਹਰ ਸਮੇਂ ਦਰਸ਼ਨ ਦੀ ਪਿਆਸ ਹੈ ਇਸ ਦੇ ਮਨ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਦਾ ਹੈ ਸੁਰਤੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿੰਦੀ ਹੈ ਤੇ ਸਤਿਗੁਰੂ ਮਹਾਰਾਜ ਦੇ ਸਿਮਰਨ ਦੇ ਵਿੱਚ ਜੁੜਿਆ ਰਹਿੰਦਾ ਹੈ ਕੀ ਹੋਇਆ ਇੱਕ ਦਿਨ ਸਤਿਗੁਰੂ ਮਹਾਰਾਜ ਨਗਰ ਡਰੋਲੀ ਨੂੰ ਜਾਣ ਲੱਗੇ ਤੇ ਦੇਖਿਆ ਕਿ ਭਗਤ ਪੱਲਾ ਬੜਾ ਯਾਦ ਕਰ ਰਿਹਾ ਹੈ ਸੇਵਾਦਾਰਾਂ ਨੂੰ ਆਖਣ ਲੱਗੇ ਚਲੋ ਭਾਈ ਅੱਜ ਭਗਤ ਦੇ ਘਰ ਜਾਣਾ ਹੈ ਸਤਿਗੁਰੂ ਮਹਾਰਾਜ ਅੱਜ ਪੱਲੇ ਵਾਲ ਨੂੰ ਪੱਲੇ ਦੇ ਘਰ ਵੱਲ ਨੂੰ ਚੱਲ ਪੈਂਦੇ ਨੇ ਜਾ ਕੇ ਨਗਰ ਦੇ ਵਿੱਚ ਪੁੱਛਿਆ ਭਾਈ ਇੱਥੇ ਇੱਕ ਸਾਡਾ ਸੇਵਾਦਾਰ ਰਹਿੰਦਾ ਹੈ ਨਗਰ ਵਾਲਿਆਂ ਨੇ ਵੇਖਿਆ ਕਿ ਕੋਈ ਮਹਾਪੁਰਸ਼ ਹੈ ਆਖਣ ਲੱਗੇ ਭਾਈ ਭਗਤ ਪੱਲਾ ਕਰਕੇ ਨਾਮ ਹੈ ਜੋ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ ਹੈ ਉਹੀ ਹੋਣਾ ਹੈ ਆਪ ਜੀਆ ਦਾ ਸੇਵਾਦਾਰ ਆਪ ਜੀਆ ਦਾ ਸੇਵਕ ਇਸ ਵੇਲੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੋਵੇਗਾ ਸਤਿਗੁਰੂ ਮਹਾਰਾਜ ਭਗਤ ਪੱਲੇ ਨੂੰ ਦਰਸ਼ਨ ਦੇਣ ਵਾਸਤੇ ਅੱਜ ਭਗਤ ਪੱਲੇ ਦੇ ਖੇਤਾਂ ਦੇ ਵਿੱਚ ਪਹੁੰਚ ਜਾਂਦੇ ਨੇ ਜਦ ਵੇਖਿਆ ਮਹਾਰਾਜ ਆਏ ਨੇ ਭਗਤ ਪੱਲਾ ਹਲ ਛੱਡ ਕੇ ਦੌੜ ਕੇ ਆਉਂਦਾ ਹੈ ਸਤਿਗੁਰੂ ਮਹਾਰਾਜ ਪਰਮਾਨੰ ਲੱਗੇ ਭਗਤ ਪੱਲਿਆ ਇਤਨੀ ਭਾਵਨਾਵਾਂ ਦੇ ਨਾਲ ਯਾਦ ਕਰ ਰਿਹਾ ਹੈ ਤੇ ਅੱਜ ਤੈਨੂੰ ਦਰਸ਼ਨ ਦੇਣ ਵਾਸਤੇ ਤੇਰੇ ਖੇਤ ਵਿੱਚ ਆਏ ਹਾਂ ਭਾਈ ਭਗਤ ਪੱਲੇ ਨੇ ਜਲਦੀ ਨਾਲ ਪੱਲੇ ਦੇ ਨਾਲੋਂ ਗੁੜ ਦੀਆਂ ਡਲੀਆਂ ਖੋਲੀਆਂ ਤੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਸਤਿਗੁਰਾਂ ਨੂੰ ਭੇਟ ਕਰਕੇ ਸਤਿਗੁਰਾਂ ਨੂੰ ਪ੍ਰਣਾਮ ਕਰ ਦਿੱਤਾ। ਭਗਤ ਪੱਲੇ ਨੇ ਪਾਤਸ਼ਾਹ ਆਪ ਜੀ ਨੇ ਕਿਰਪਾ ਕੀਤੀ ਹੈ ਮੈਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ ਤੇ ਆਪ ਜੀ ਕਿਰਪਾ ਕਰੋ ਮੇਰੇ ਘਰ ਦੇ ਵਿੱਚ ਵੀ ਚਰਨ ਪਾਵੋ। ਸਤਿਗੁਰੂ ਮਹਾਰਾਜ ਨੂੰ ਨਾਲ ਲੈ ਕੇ ਭਗਤ ਪੱਲਾ ਘਰ ਪਹੁੰਚ ਜਾਂਦਾ ਹੈ। ਨਗਰ ਦੇ ਲੋਕ ਨੇ ਦੇਖ ਰਹੇ ਨੇ ਭਗਤ ਪੱਲਾ ਇਹ ਆਪਣੇ ਗੁਰੂ ਨੂੰ ਨਾਲ ਲਈ ਜਾ ਰਿਹਾ ਹੈ ਨਾਲ ਹੋਰ ਵੀ ਸੰਗਤ ਹੈ ਤੇ ਕੀ ਸ਼ਿਕਾਵੇਗਾ ਘਰ ਦੇ ਵਿੱਚ ਇਤਨੀ ਗਰੀਬੀ ਹੈ ਇਹਨਾਂ ਦੀ ਪਹੁੰਚ ਜਾਂਦਾ ਹੈ ਆਪਣੀ ਮਾਂ ਨੂੰ ਜਾ ਕੇ ਆਖਦਾ ਹੈ ਮਾਂ ਵੇਖ ਆਪਣੇ ਘਰ ਅੱਜ ਸਤਿਗੁਰੂ ਆਏ ਨੇ ਇਸ ਦੀ ਮਾਂ ਬੜੀ ਖੁਸ਼ ਹੁੰਦੀ ਹੈ ਹਮਕਰ ਸਾਜਨ ਆਏ ਹਮਕਰ ਸਾਜਨ ਆਏ ਗਉਂਦੀ ਫਿਰਦੀ ਹੈ ਸਤਿਗੁਰਾਂ ਦਾ ਆਸਣ ਲਾਇਆ ਤੇ ਬਿਰਾਜ ਮਾਨ ਕਰ ਦਿੱਤਾ ਸਤਿਗੁਰੂ ਪਾਤਸ਼ਾਹ ਨੂੰ ਭਗਤ ਪੱਲਾ ਜਲ ਪਾਣੀ ਦੀ ਸੇਵਾ ਕਰ ਰਿਹਾ ਹੈ ਤੇ ਸਤਿਗੁਰੂ ਮਹਾਰਾਜ ਆਖਣ ਲੱਗੇ ਬੀਬੀ ਅੱਜ ਤੇਰੇ ਘਰ ਪ੍ਰਸ਼ਾਦਾ ਛੱਕ ਕੇ ਜਾਣਾ ਹੈ ਭਾਈ ਪ੍ਰਸ਼ਾਦਾ ਤਿਆਰ ਕਰੋ ਭਗਤ ਪੱਲੇ ਦੀ ਮਾਂ ਦੌੜੀ ਫਿਰਦੀ ਹੈ ਸਾਰੇ ਘਰ ਦੇ ਅੰਦਰ ਜਿਤਨਾ ਕਾਟਾ ਦਾਲ ਸਮਾਨ ਪਿਆ ਸੀ ਤਿਆਰ ਕਰ ਦਿੰਦੀ ਹੈ ਚੜਾ ਦਿੰਦੀ ਹੈ ਲੋ ਆਟਾ ਗੁੰਨਦੀ ਹੈ ਤੇ ਪ੍ਰਸ਼ਾਦੇ ਪਕਾਉਣ ਲੱਗ ਜਾਂਦੀ ਹੈ ਨਗਰ ਦੇ ਲੋਕ ਕੋਠਿਆਂ ਉਤੇ ਚੜੇ ਨੇ ਇਹਨਾਂ ਦੇ ਘਰ ਵੇਖ ਰਹੇ ਨੇ ਕਿ ਅੱਜ ਇਹ ਸ਼ਿਕਾਉਣਗੇ ਕੀ ਮਹਾਰਾਜ ਆਏ ਨੇ ਇਤਨੀ ਸੰਗਤ ਨਾਲ ਹੈ ਇਹਨਾਂ ਨੂੰ ਕੀ ਸ਼ਿਕਾਉਣਗੇ ਇਹ ਬੀਬੀ ਪ੍ਰਸ਼ਾਦਾ ਤਿਆਰ ਕਰ ਰਹੀ ਹੈ ਦਾਲ ਜਿੰਨੀ ਕੀ ਘਰ ਦੇ ਵਿੱਚ ਪਈ ਸੀ ਚੜਾ ਦਿੱਤੀ ਚੁੱਲ੍ਹੇ ਦੇ ਉੱਤੇ ਤੇ ਪ੍ਰਸ਼ਾਦਾ ਤਿਆਰ ਕੀਤਾ ਭਗਤ ਪੱਲੇ ਨੂੰ ਆਖਣ ਲੱਗੀ ਪੱਲਿਆ ਭਾਈ ਪ੍ਰਸ਼ਾਦਾ ਤਿਆਰ ਹੈ ਸਤਿਗੁਰਾਂ ਨੂੰ ਆਖੋ ਪ੍ਰਸ਼ਾਦਾ ਛਕ ਲੈਣਾ ਭਗਤ ਪੱਲਾ ਆਖਣ ਲੱਗਿਆ ਗੁਰੂ ਜੀ ਪ੍ਰਸ਼ਾਦਾ ਤਿਆਰ ਹੈ ਆਪ ਜੀ ਕਿਰਪਾ ਕਰੋ ਪ੍ਰਸ਼ਾਦਾ ਛਕੋ ਸਤਿਗੁਰੂ ਮਹਾਰਾਜ ਫਰਮਾਉਣ ਲੱਗੇ ਪੱਲੇ ਅੱਜ ਪ੍ਰਸ਼ਾਦਾ ਤੇਰੇ ਘਰ ਛਕਣਾ ਹੈ ਪਰ ਪਹਿਲਾਂ ਤੇਰੇ ਨਗਰ ਦੇ ਲੋਕ ਛਕਣਗੇ ਸਾਰਿਆਂ ਨੂੰ ਆਵਾਜ਼ ਮਾਰ ਸਤਿਗੁਰਾਂ ਦਾ ਬਚਨ ਮੰਨ ਕੇ ਭਗਤ ਪੱਲੇ ਨੇ ਅੱਜ ਨਗਰ ਨਿਵਾਸੀਆਂ ਨੂੰ ਆਵਾਜ਼ ਮਾਰ ਦਿੱਤੀ ਭਾਈ ਸਾਰੇ ਜਾਣੇ ਆ ਜਾਵੋ ਪ੍ਰਸ਼ਾਦਾ ਛਕਣਾ ਹੈ ਜਦ ਨਗਰ ਦੇ ਲੋਕਾਂ ਨੇ ਵੇਖਿਆ ਕਿ ਥੋੜਾ ਜਿਹਾ ਪ੍ਰਸ਼ਾਦਾ ਪਿਆ ਹੈ ਥੋੜਾ ਜਿਹਾ ਪ੍ਰਸ਼ਾਦਾ ਪਕਾਇਆ ਹੈ ਤੇ ਕਿਹਨੂੰ ਕਿਹਨੂੰ ਛਕਾਉਣਗੇ ਸਾਰੇ ਜਾਣੇ ਆ ਕੇ ਪੰਗਤਾਂ ਸਜਾ ਕੇ ਬੈਠ ਜਾਂਦੇ ਨੇ ਤੇ ਸਤਿਗੁਰੂ ਮਹਾਰਾਜ ਨੇ ਆਖਿਆ ਭਗਤੇ ਪੱਲਿਆ ਆ ਲੈ ਭਾਈ ਕੱਪੜਾ ਪ੍ਰਸ਼ਾਦਿਆਂ ਦੇ ਉੱਪਰ ਪਾ ਲੈ ਤੇ ਸਾਰਿਆਂ ਨੂੰ ਵਰਤਾਈ ਜਾ ਰਿਹਾ ਕੱਪੜਾ ਨਾਲ ਚੱਕੀ ਤੇ ਪ੍ਰਸ਼ਾਦੇ ਸਤਿਗੁਰੂ ਮਹਾਰਾਜ ਨੇ ਐਸੀਆਂ ਬਰਕਤਾਂ ਵਰਤਾਈਆਂ ਸਾਰੇ ਨਗਰ ਨੇ ਰਜ ਰਜ ਪ੍ਰਸ਼ਾਦਾ ਛਕਿਆ ਕਾਸੀ ਚੀਜ਼ ਦੀ ਟੋਟ ਨਹੀਂ ਆਈ ਉਪਰੰਤ ਸਤਿਗੁਰੂ ਮਹਾਰਾਜ ਨੇ ਤੇ ਬਾਕੀ ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਛਕਿਆ ਸਾਰੇ ਲੋਕ ਪ੍ਰਸ਼ਾਦਾ ਛਕ ਕੇ ਤ੍ਰਿਪਤ ਹੋ ਕੇ ਉੱਠੇ ਨੇ ਤੇ ਵਿਚਾਰਾਂ ਕਰਨ ਲੱਗੇ ਕਿ ਸਤਿਗੁਰੂ ਮਹਾਰਾਜ ਸਮਰੱਥ ਨੇ ਜਿੱਥੇ ਇਹ ਬੈਠੇ ਨੇ ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਤੇ ਆਪਾਂ ਪਹਾੜਾਂ ਦੇ ਵਿੱਚ ਟੱਕਰਾ ਮਾਰਦੇ ਫਿਰਦੇ ਨੇ ਆਓ ਆਪਾਂ ਵੀ ਸਤਗੁਰੂ ਮਹਾਰਾਜ ਦੇ ਚਰਨ ਫੜ ਲਈਏ ਸਾਰਾ ਨਗਰ ਸਤਗੁਰੂ ਮਹਾਰਾਜ ਦੇ ਚਰਨੀ ਲੱਗ ਜਾਂਦਾ ਹੈ ਅੱਜ ਭਗਤ ਪੱਲੇ ਦੇ ਨਾਮ ਤੇ ਇਸ ਨਗਰ ਦੇ ਵਿੱਚ ਬੜਾ ਸੁੰਦਰ ਗੁਰੂ ਘਰ ਸशोभਤ ਹੈ ਸਤਗੁਰੂ ਮਹਾਰਾਜ ਕਿਰਪਾ ਕਰਨ ਸਭਨਾ ਦੇ ਸਿਰ ਤੇ ਮੇਰ ਭਰਿਆ ਹੱਥ ਰੱਖਣ ਭਾਈ ਆਪ ਸਭ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰ ਲੈਣ ਚੱਲਿਆ ਹੋਇਆ ਕਦਮ ਕਦਮ ਲੇਖੀ ਦੇ ਵਿੱਚ ਲਾਉਣ ਸਤਗੁਰੂ ਮਹਾਰਾਜ ਸਭਨਾ ਦੇ ਸਿਰ ਤੇ ਮਿਹਰ ਪਰਿਆ ਹੱਥ ਰੱਖਣ ਭਾਈ ਸਤਗੁਰੂ ਮਹਾਰਾਜ ਪ੍ਰੇਮ ਭਗਤੀ ਦੇ ਭੁੱਖੇ ਨੇ ਭਾਈ ਪ੍ਰੇਮ ਦੇ ਨਾਲ ਪੁਕਾਰਨਾ ਕਰੀਏ ਸਭਨਾ ਦੇ ਹਿਰਦੇ ਘਰ ਦੇ ਵਿੱਚ ਸਤਗੁਰੂ ਮਹਾਰਾਜ ਆਪ ਦਰਸ਼ਨ ਦੀਦਾਰੇ ਬਖਸ਼ਿਸ਼ ਕਰਦੇ ਨੇ ਭਾਉ ਭਗਤ ਦਾ ਭੁਖਾ ਪ੍ਰੀਤਮ ਮੇਰਾ ਸੁਆਮੀ ਮੇਰਾ ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ ਤੁਮ ਮੇਰਾ ਸੁਆਮੀ ਮੇਰਾ ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ